ਜਮਾਤ ਅੱਠਵੀਂ, ਪਾਠ ਦੋ, ਪੇਮੀ ਦੇ ਨਿਆਣੇ, ਲੇਖਕ ਪ੍ਰਿੰਸੀਪਲ ਸੰਤ ਸਿੰਘ ਸੇਖੋਂ। ਪ੍ਰਸ਼ਨ ਊੜਾ, ਲੇਖਕ ਅਤੇ ਉਸਦੀ ਭੈਣ ਨੂੰ ਬਚਪਨ ਵਿੱਚ ਹਰ ਰੋਜ਼ ਕਿੱਥੇ ਜਾਣਾ ਪੈਂਦਾ ਸੀ ਅਤੇ ਕਿਉਂ? ਉੱਤਰ, ਲੇਖਕ ਅਤੇ ਉਸ ਦੀ ਭੈਣ ਨੂੰ ਹਰ ਰੋਜ਼ ਇੱਕ ਵਾਰੀ ਡਰਾਉਣੀ ਜਰਨੈਲੀ ਸੜਕ ਪਾਰ ਕਰਕੇ ਬਾਪੂ ਅਤੇ ਕਾਮੇ ਦੀ ਰੋਟੀ ਫੜਾਉਣ ਲਈ ਖੇਤ ਵਿੱਚ ਜਾਣਾ ਪੈਂਦਾ ਸੀ। ਪ੍ਰਸ਼ਨ ਆੜਾ, ਬੱਚਿਆਂ ਨੂੰ ਕਿਹੜੀ ਗੱਲ ਭੈ ਸਾਗਰ ਲੱਗਦੀ ਸੀ ਅਤੇ ਕਿਉਂ? ਉੱਤਰ, ਬੱਚਿਆਂ ਨੂੰ ਜਰਨੈਲੀ ਸੜਕ ਨੂੰ ਪਾਰ ਕਰਨਾ ਭੈ ਸਾਗਰ ਲੱਗਦਾ ਸੀ, ਕਿਉਂਕਿ ਉਸ ਉੱਤੋਂ ਜਾਂਗਲੀਆਂ, ਪਠਾਣਾਂ, ਰਾਸ਼ਿਆਂ ਅਤੇ ਹੋਰਨਾਂ ਪਰਦੇਸੀਆਂ ਦਾ ਕਾਫ਼ੀ ਲਾਂਘਾ ਹੁੰਦਾ ਸੀ ਅਤੇ ਉਹਨਾਂ ਨੂੰ ਰਾਸ਼ਿਆਂ ਤੋਂ ਡਰ ਆਉਂਦਾ ਰਹਿੰਦਾ ਸੀ। ਪ੍ਰਸ਼ਨ ਈੜੀ, ਲੇਖਕ ਕਿਹੜੀਆਂ ਗੱਲਾਂ ਨੂੰ ਨਰਕ ਅਤੇ ਕਿਹੜੀਆਂ ਨੂੰ ਸੁਰਗ ਆਖਦਾ ਹੈ? ਉੱਤਰ, ਲੇਖਕ ਖੇਡ ਨੂੰ ਸੁਰਗ ਆਖਦਾ ਹੈ। ਸਭ ਤੋਂ ਵੱਡਾ ਨਰਕ ਉਹਨਾਂ ਲਈ ਮਦਰੱਸਾ ਭਾਵ ਸਕੂਲ ਸੀ। ਖੇਤ ਉਹਨਾਂ ਲਈ ਸੁਰਗ ਸੀ, ਪਰ ਖੇਤ ਰੋਟੀ ਦੇਣ ਜਾਣ ਦੀ ਖੇਚਲ ਨਰਕ ਅਤੇ ਜਰਨੈਲੀ ਸੜਕ ਵਿਚਕਾਰਲਾ ਭੈ ਸਾਗਰ। ਸੱਸਾ, ਲੇਖਕ ਅਤੇ ਉਸਦੀ ਭੈਣ ਨੇ ਸੜਕ ਪਾਰ ਕਰਨ ਦੇ ਡਰ ਨੂੰ ਦਬਾਉਣ ਲਈ ਕਿਹੜਾ ਤਰੀਕਾ ਸੋਚਿਆ? ਉੱਤਰ, ਲੇਖਕ ਅਤੇ ਉਸਦੀ ਭੈਣ ਨੇ ਸੜਕ ਪਾਰ ਕਰਨ ਦੇ ਡਰ ਨੂੰ ਦਬਾਉਣ ਲਈ ਪਹਿਲਾਂ ਕਹਾਣੀ ਸੁਣਾਉਣ ਅਤੇ ਫਿਰ ਵਾਹਿਗੁਰੂ ਦੇ ਨਾਂ ਦਾ ਸਹਾਰਾ ਲੈਣ ਦਾ ਤਰੀਕਾ ਸੋਚਿਆ। ਪ੍ਰਸ਼ਨ ਹਾਹਾ, ਭੈਣ ਭਰਾ ਸੜਕ ਪਾਰ ਕਰਨ ਵਿੱਚ ਸਫਲ ਕਿਵੇਂ ਹੋਏ? ਉੱਤਰ, ਅੰਤ ਜਦੋਂ ਭੈਣ-ਭਰਾ ਦੇ ਸੜਕ ਪਾਰ ਕਰਨ ਦੇ ਡਰ ਨੂੰ ਦਬਾਉਣ ਦੇ ਸਾਰੇ ਤਰੀਕੇ ਫੇਲ੍ਹ ਹੋ ਗਏ ਤਾਂ ਪੇਮੀ ਦਾ ਨਾਂ ਲੈ ਕੇ ਸੜਕ ਪਾਰ ਕਰਨ ਵਿੱਚ ਸਫਲ ਹੋ ਗਏ ਕਿ ਉਹ ਰਾਸ਼ੇ ਨੂੰ ਕਹਿ ਦੇਣਗੇ ਕਿ ਉਹ ਪੇਮੀ ਦੇ ਨਿਆਣੇ ਨੇ, ਸਾਨੂੰ ਨਾ ਫੜ। ਵਾਕਾਂ ਵਿੱਚ ਵਰਤੋਂ। ਮੁਸ਼ਕਲ ਘਾਟੀ। ਜਰਨੈਲੀ ਸੜਕ ਪਾਰ ਕਰਨਾ ਲੇਖਕ ਨੂੰ ਮੁਸ਼ਕਲ ਘਾਟੀ ਵਾਂਗ ਲੱਗਦਾ ਸੀ। ਸ਼ਰਨ। ਸਾਨੂੰ ਦੁੱਖ-ਸੁੱਖ ਵੇਲੇ ਪਰਮਾਤਮਾ ਦੀ ਸ਼ਰਨ ਵਿੱਚ ਰਹਿਣਾ ਚਾਹੀਦਾ ਹੈ। ਮੰਤਵ। ਸ਼ਹੀਦਾਂ ਦੀਆਂ ਕੁਰਬਾਨੀਆਂ ਦਾ ਮੰਤਵ ਦੇਸ਼ ਆਜ਼ਾਦ ਕਰਾਉਣਾ ਸੀ। ਰੁਝੇਵੇਂ। ਬੰਦਾ ਮੁੱਕ ਜਾਂਦਾ ਹੈ, ਪਰ ਉਸਦੇ ਰੁਝੇਵੇਂ ਨਹੀਂ ਮੁੱਕਦੇ। ਗੁਸਤਾਖੀ। ਸਾਨੂੰ ਕਿਸੇ ਦਾ ਵੀ ਨਿਰਾਦਰ ਕਰਨ ਦੀ ਗੁਸਤਾਖੀ ਨਹੀਂ ਕਰਨੀ ਚਾਹੀਦੀ। ਦਿਲਾਸਾ। ਹਾਰ ਚੁੱਕੇ ਵਿਅਕਤੀ ਨੂੰ ਵੀ ਦਿਲਾਸਾ ਮਿਲਣ 'ਤੇ ਮਿਹਨਤ ਕਰਨ ਦੀ ਪ੍ਰੇਰਣਾ ਮਿਲਦੀ ਹੈ। ਠਠੰਬਰ ਕੇ। ਸੱਪ ਨੂੰ ਸਾਹਮਣੇ ਦੇਖ ਕੇ ਬੱਚੇ ਠਠੰਬਰ ਕੇ ਖਲੋ ਗਏ। ਘਾਤ ਲਾਈ ਖਲੋਤਾ। ਪੁਲਿਸ ਚੋਰ ਨੂੰ ਫੜਨ ਲਈ ਘਾਤ ਲਾਈ ਖਲੋਤੀ ਸੀ।